ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਇੱਥੋਂ ਜਰਨੈਲ ਬਣਾ ਕੇ, ਜਿੱਥੋਂ ਗੱਲ ਵਿਗੜਦੀ ਹੈ ਵੀ ਪੰਥ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਦਿਨ ਕਿਉਂ ਨਹੀਂ ਮਨਾਏ ਜਾਂਦੇ ਰਹੇ ਵੱਡੀ ਪੱਧਰ ਤੇ, ਵੀ ਉਹਦੇ ਵਿੱਚ ਕੀ ਕਾਰਨ ਬਣੇ? ਉਹਦੇ ਵਿੱਚ ਇਹੀ ਕਾਰਨ ਜਦੋਂ ਦੇਖਿਓ, ਪਹਿਲਾ ਕਾਰਨ ਤਾਂ ਇਹ, ਹੁਣ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੋਣ ਕਰ ਦਿੱਤੀ, ਪੰਜ ਤੀਰ ਦੇ ਦਿੱਤੇ। ਗੁਰਬਖਸ਼, ਕਈ ਵਿਦਵਾਨਾਂ ਨੇ ਲਿਖਿਆ ਵੀ ਗੁਰਬਖਸ਼ ਸਿੰਘ ਉਹਦਾ ਨਾਂ ਰੱਖਿਆ, ਪਰ ਜ਼ਿਆਦਾ ਮਸ਼ਹੂਰ ਉਹਦਾ ਨਾਂ ਲਿਖਤਾਂ ਵਿੱਚ ਬੰਦਾ ਬਹਾਦਰ ਜਾਂ ਬੰਦਾ ਸਿੰਘ ਜਾਂ ਗੁਰੂ ਦਾ ਬੰਦਾ ਤੇ ਜਾਂ ਨਾਨਕ ਪੂਜ। ਜਿਹੜੀਆਂ ਮੁਸਲਮਾਨਾਂ ਦੀਆਂ ਲਿਖਤਾਂ ਨੇ ਨਾ ਇਸਲਾਮ ਦੇ ਵਿੱਚ, ਮੁਸਲਮਾਨਾਂ ਫਾਰਸੀ ਦੀਆਂ, ਉਹਨਾਂ 'ਚ ਲਿਖਿਆ ਨਾਨਕ ਪੂਜ ਗੁਰੂ, ਵੀ ਨਾਨਕ ਨੂੰ ਪੂਜਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ। ਤੇ ਗੁਰੂ ਗੋਬਿੰਦ ਸਿੰਘ, ਵੇਖੋ ਇੱਕ ਇਹ ਵੀ ਸਿਫਤ ਬਾਬਾ ਬੰਦਾ ਸਿੰਘ ਬਹਾਦਰ ਦੀ, ਉਹਨਾਂ ਨੇ ਕਦੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਨਹੀਂ ਲਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹ ਕੀ ਕਹਿੰਦੇ ਹੁੰਦੇ ਸੀ? ਸੱਚਾ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਨੂੰ ਉਹ ਸੱਚਾ ਸਾਹਿਬ ਕਹਿੰਦੇ ਹੁੰਦੇ ਸੀ ਕਿ ਸੱਚੇ ਸਾਹਿਬ ਨੇ ਉਹ। ਨਾਂ ਨਹੀਂ ਕਦੇ ਲਿਆ ਸੀ ਉਹਨਾਂ ਨੇ। ਕਿੰਨਾ ਸਤਿਕਾਰ ਸੀ ਉਹਨਾਂ ਦੇ ਮਨ ਵਿੱਚ ਕਿ ਜਿਵੇਂ ਆਪਾਂ ਕਹਿੰਦੇ ਨਾ ਵੱਡਿਆਂ ਦਾ ਨਾਂ ਨਹੀਂ ਲਈਦਾ, ਤੇ ਉਹ ਨਾਂ ਨਹੀਂ ਕਦੇ ਲੈਂਦੇ ਹੁੰਦੇ ਸੀ, ਸੱਚਾ ਸਾਹਿਬ ਕਹਿੰਦੇ ਸੀ। ਪਰ ਜਦੋਂ ਮਹਾਰਾਜ ਨੇ ਆਪਣੇ ਗਾਤਰੇ ਵਾਲੀ ਤੇਗ ਦੇਣ ਲੱਗੇ ਨਾ, ਮਹਾਰਾਜ ਗਾਤਰੇ ਵਾਲੀ ਤੇਗ, ਤੇ ਕਹਿੰਦੇ ਉੱਥੇ ਬਾਬਾ ਕਾਹਨ, ਬਾਬਾ ਵਿਨੋਦ ਸਿੰਘ ਹੋਣਾਂ ਨੇ ਅੱਗੇ ਹੋ ਕੇ ਫੜ ਲਈ, ਮਹਾਰਾਜ ਨਹੀਂ, ਇਹ ਸਾਡੀ ਹੈ। ਉੱਥੇ ਕੀ ਚੱਲਿਆ ਮਨ ਦੇ ਵਿੱਚ? ਇਹ ਚੱਲਿਆ ਕਿ ਜੇ ਅੱਜ ਸਾਰੀ ਪਾਵਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲ ਗਈ, ਇਹ ਇੱਕ ਅੱਜ ਆਇਆ ਨਵਾਂ ਹਜੇ, ਤੇ ਅਸੀਂ ਕਿੰਨੇ ਸਾਲਾਂ ਤੋਂ ਮਹਾਰਾਜ ਦੇ ਨਾਲ ਤੁਰੇ ਫਿਰਦੇ ਆਂ, ਸਾਨੂੰ ਕਿਹਨੇ ਪੁੱਛਣਾ ਮੁੜ ਕੇ? ਸਾਨੂੰ ਕਿਹਨੇ ਪੁੱਛਣਾ? ਇਹ ਗੱਲਾਂ ਤਾਂ ਤੁਸੀਂ ਦੇਖੋ ਅੱਜ ਨਹੀਂ ਚੱਲਦੀਆਂ ਇਹ। ਇੱਕ ਪਰਿਵਾਰ ਵਿੱਚ ਹੀ ਵੇਖ ਲਈਏ ਆਪਾਂ, ਸਾਡੇ ਘਰਾਂ ਵਿੱਚ ਵੇਖ ਲਈਏ, ਘਰਾਂ ਵਿੱਚ ਨਹੀਂ ਇਹ ਗੱਲ ਚੱਲਦੀ? ਘਰਾਂ ਵਿੱਚ ਵੀ ਚੱਲਦੀ। ਘਰ ਵਿੱਚ ਜੇ ਵੇਖੋ ਤਿੰਨ ਚਾਰ ਭਰਾ ਨੇ, ਉਹਨਾਂ ਦੇ ਵਿਆਹ ਹੋ ਗਏ, ਤੇ ਗੱਲ ਇਹ ਚੱਲਦੀ ਰਹਿੰਦੀ ਆ ਵੀ ਕੋਈ ਅੱਗੇ ਨਾ ਲੰਘ ਜਾਵੇ ਬਸ। ਫਿਰ ਉਹ ਪਿੰਡਾਂ ਵਿੱਚ ਵੀ ਇਹੀ ਗੱਲ ਚੱਲਦੀ ਆ, ਧੜੇ ਬਣੇ ਹੋਏ ਆ, ਇੱਕ ਧੜਾ ਦੂਜੇ ਦੀਆਂ ਲੱਤਾਂ ਖਿੱਚਦਾ ਵੀ ਇਹ ਅੱਗੇ ਨਹੀਂ ਲੰਘਣਾ ਚਾਹੀਦਾ। ਇਹਨਾਂ ਚੀਜ਼ਾਂ ਤੋਂ, ਨਫ਼ਰਤ ਤੋਂ, ਈਰਖਾ ਤੋਂ ਧਰਮ ਵੀ ਨਹੀਂ ਬਚਿਆ। ਧਰਮ ਦੇ ਵਿੱਚ ਵੀ ਇਹੀ ਕੁਝ ਚੱਲਦਾ, ਧਰਮ ਦੇ ਵਿੱਚ ਵੀ ਇਹੀ ਕੁਝ ਚੱਲਦਾ ਵੀ ਕੋਈ ਅੱਗੇ ਨਾ ਲੰਘ ਜਾਵੇ ਕਿਤੇ ਕੋਈ। ਤੇ ਉਹ ਸ਼ੁਰੂ ਤੋਂ ਚੱਲਦਾ ਆਇਆ ਵੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਬਾਬਾ ਪ੍ਰਿਥੀ ਚੰਦ ਜੀ ਨੇ, ਇਤਿਹਾਸ ਪੜ੍ਹ ਕੇ ਦੇਖੋ ਹਾਂ ਕੀ ਕੁਝ ਕੀਤਾ। ਛੇਵੇਂ ਪਾਤਸ਼ਾਹ ਜੀ ਨੂੰ ਮਾਰਨ ਦੇ ਯਤਨ ਕੀਤੇ ਉਹਨੇ। ਛੇਵੇਂ ਪਾਤਸ਼ਾਹ ਜੀ ਨੂੰ ਮਾਰਨ ਦੇ ਯਤਨ ਕਰਦਾ ਰਿਹਾ ਪ੍ਰਿਥੀ ਚੰਦ ਵੀ ਇਹ ਮਰ ਜਾਵੇ ਤੇ ਮੇਰਾ ਪੁੱਤਰ ਗੁਰਤਾ ਗੱਦੀ ਤੇ ਬੈਠੇ ਮਿਹਰਬਾਨ। ਇਹ ਤਾਂ ਸ਼ੁਰੂ ਤੋਂ ਚੱਲਦਾ ਰਿਹਾ ਅੰਦਰ। ਤੇ ਆਪਾਂ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ? ਉਹਨਾਂ ਨੂੰ ਰੱਖ ਲੈਂਦੇ ਗਦਾਰ, ਕੈਟਾਗਰੀ ਗਦਾਰ ਦੇ ਦਿੰਦੇ ਵੀ ਗਦਾਰ ਬੰਦੇ, ਵੀ ਜਿਹੜੇ ਸਰਕਾਰ ਨਾਲ ਰਲ ਜਾਂਦੇ।
ਪਰ ਮਹਾਰਾਜ ਜੀ ਦੇ ਮਨ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਸੀ। ਮਹਾਰਾਜ ਦੇ ਮਨ ਵਿੱਚ ਇਹ ਸੀ ਵੀ ਚਲੋ ਇਹ ਜੇ ਜਾ ਕੇ ਜਿਹੜੇ ਜ਼ਾਲਮ ਲੋਕ ਨੇ ਉਹਨਾਂ ਨੂੰ ਖਤਮ ਕਰ ਦੇਵੇਗਾ, ਸੱਚ ਦਾ ਬੋਲਬਾਲਾ ਹੋ ਜਾਵੇਗਾ, ਲੋਕ ਸੁਖੀ ਹੋ ਜਾਣਗੇ। ਮਹਾਰਾਜ ਤਾਂ ਇਹੀ ਚਾਹੁੰਦੇ ਨਾ ਵੀ ਲੋਕ ਸੁਖੀ ਰਹਿਣ। ਆ ਸੁਖਮਨੀ ਸਾਹਿਬ ਜੀ ਬਾਣੀ ਦਾ ਜਾਪ ਆਪਾਂ ਇੱਥੇ ਕੀਤਾ। ਮਹਾਰਾਜ ਨੇ ਬਾਣੀ ਕਿਉਂ ਉਚਾਰਨ ਕੀਤੀ? ਸੰਗਤਾਂ ਨੇ ਆ ਕੇ ਬੇਨਤੀ ਕੀਤੀ ਵੀ ਮਹਾਰਾਜ ਤੁਹਾਡੀ ਬਾਣੀ ਕਹਿੰਦੀ ਵੀ ਅੱਠੇ ਪਹਿਰ ਨਾਮ ਜਪੋ, ਵੀ ਅਸੀਂ ਗ੍ਰਸਤੀ ਲੋਕ ਆ, ਅੱਠੇ ਪਹਿਰ ਕਿਵੇਂ ਨਾਮ ਜਪਾਂਗੇ, ਵੀ ਕੰਮ ਧੰਦੇ ਵੀ ਕਰਨੇ ਆ। ਤੇ ਬਾਣੀ ਵਿੱਚ ਵੀ ਆਉਂਦਾ, ਹੋਰ ਧਰਮ ਸ਼ਾਸਤਰ ਵੀ ਕਹਿੰਦੇ ਵੀ ਮਨੁੱਖ ਦੇ ਸਵਾਸ ਸਫਲੇ ਹੋਣੇ ਚਾਹੀਦੇ ਆ। ਤੇ ਮਹਾਰਾਜ ਅਸੀਂ ਕਿਵੇਂ ਕਰੀਏ? ਤੇ ਮਹਾਰਾਜ ਕਹਿੰਦੇ ਤੁਹਾਡੇ ਵਾਸਤੇ ਅਸੀਂ ਬਾਣੀ ਰਚ ਦਿੰਦੇ ਹਾਂ। ਸੁਖਮਨੀ ਸਾਹਿਬ ਬਾਰੇ ਜੀ ਉਚਾਰਨ ਕੀਤੀ, 24 ਅਸ਼ਟਪਦੀਆਂ, 24,000 ਅੱਖਰ, ਤੇ ਰੋਜ਼ 24 ਘੰਟਿਆਂ ਦੇ ਵਿੱਚ ਆਪਾਂ 24,000 ਸਵਾਸ ਲੈਂਦੇ ਆ। ਤੇ ਮਹਾਰਾਜ ਕਹਿੰਦੇ ਜੇ ਤੂੰ ਇੱਕ ਸੁਖਮਨੀ ਸਾਹਿਬ ਦਾ ਪਾਠ ਰੋਜ਼ ਕਰ ਲਵੇਂਗਾ ਨਾ, ਤੇ ਤੇਰੇ 24,000 ਸਵਾਸ ਸਫਲੇ ਹੋ ਜਾ ਕਰਨਗੇ। ਮਹਾਰਾਜ ਤਾਂ ਭਲਾ ਹੀ ਕਰਨਾ ਚਾਹੁੰਦੇ ਸੀ ਨਾ, ਵੀ ਭਲਾ। ਮਹਾਰਾਜ ਦੇ ਕੋਲੇ ਕੋਈ ਆਇਆ, ਭਾਵੇਂ ਹਿੰਦੂ, ਮੁਸਲਮਾਨ, ਕੋਈ ਵੀ ਕਿਸੇ ਵੀ ਧਰਮ ਦਾ ਆਇਆ, ਮਹਾਰਾਜ ਜੀ ਨੇ ਉਹਨੂੰ ਇਹ ਨਹੀਂ ਕਿਹਾ ਕਿ ਤੂੰ ਸਿੱਖ ਨਹੀਂਗਾ, ਤੂੰ ਚਲਾ ਜਾ ਇੱਥੋਂ, ਤੈਨੂੰ ਉਪਦੇਸ਼ ਨਹੀਂ ਦੇਣਾ। ਕਿਉਂਕਿ ਮਹਾਰਾਜ ਦੇ ਅੰਦਰ ਤਾਂ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਓ। ਮਹਾਰਾਜ ਦੀ ਬਾਣੀ ਤਾਂ ਏਕਤਾ ਦਾ ਪ੍ਰਤੀਕ ਹੈ ਨਾ, ਸਾਰਿਆਂ ਨੂੰ ਇੱਕੋ ਥਾਂ ਦੇ ਉੱਤੇ, ਜਿੱਥੇ ਹੁਣ ਇੱਕ ਓੰਕਾਰ ਹੀ ਆ ਗਿਆ। ਦਾਸ ਨੇ ਅੱਗੇ ਵੀ ਸ਼ਾਇਦ ਇੱਥੇ ਬੇਨਤੀ ਕੀਤੀ ਹੋਵੇ, ਇੱਕ ਓੰਕਾਰ, ਇੱਕ ਦਾ ਮਤਲਬ ਏਕਤਾ, ਵੀ ਸਾਰੇ ਇੱਕੋ ਪਰਮਾਤਮਾ ਤੋਂ ਪੈਦਾ ਹੋਏ ਆ। ਤੇ ਜਿੰਨਾ ਚਿਰ ਸਾਡੇ ਅੰਦਰ ਏਕਤਾ ਨਹੀਂ ਆਉਂਦੀ, ਅਸੀਂ ਤਰੱਕੀ ਨਹੀਂ ਕਰ ਸਕਦੇ, ਤਰੱਕੀ ਨਹੀਂ ਕਰ ਸਕਦੇ। ਏਕਤਾ ਬੜੀ ਜ਼ਰੂਰੀ ਹੈ। ਏਕਤਾ ਹੋਵੇਗੀ ਤੇ ਤਰੱਕੀ ਕਰਾਂਗੇ, ਜੇ ਏਕਤਾ ਨਹੀਂ ਤਰੱਕੀ ਨਹੀਂ ਅਸੀਂ ਕਰ ਸਕਦੇ। ਸੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੋਰਨ ਲੱਗੇ ਨਾ, ਪੰਜ ਤੀਰ ਦਿੱਤੇ ਮਹਾਰਾਜ ਜੀ ਨੇ, ਫਿਰ ਪੰਜ ਸਿੰਘ, ਬਾਬਾ ਵਿਨੋਦ ਸਿੰਘ, ਕਾਹਨ ਸਿੰਘ, ਉਹਨਾਂ ਨੇ ਕਿਹਾ ਕਿ ਮਹਾਰਾਜ ਇਹ ਆਉਣ ਵਾਲੇ ਸਮੇਂ 'ਚ ਗੁਰੂ ਬਣ ਕੇ ਬੈਠ ਗਿਆ ਫੇਰ। ਮਹਾਰਾਜ ਜੀ ਨੇ ਉਹ ਵੀ ਕੰਮ ਨਿਬੇੜ ਦਿੱਤਾ। ਮਹਾਰਾਜ ਕਹਿੰਦੇ ਮੈਂ ਸ਼ਖਸੀ ਗੱਦੀ ਖਤਮ ਕਰ ਦਿੰਦਾ। ਮਹਾਰਾਜ ਕਹਿੰਦੇ ਮੈਂ ਸ਼ਖਸੀ ਗੱਦੀ ਕੋਈ ਖਤਮ ਕਰ ਦਿੰਦਾ, ਲਿਆਓ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੋ ਤੇ ਸ਼ਬਦ ਗੁਰੂ ਦੇ ਲੜ ਲਾ ਦਿੰਦੇ ਆ ਤੁਹਾਨੂੰ। ਤੇ ਮਹਾਰਾਜ ਨੇ ਸ਼ਖਸੀ ਗੱਦੀ ਵੀ ਖਤਮ ਕਰ ਦਿੱਤੀ ਵੀ ਕੋਈ ਗੁਰੂ ਬਣ ਕੇ ਬੈਠੇ ਹੀ ਨਾ, ਵੀ ਆਪਣੇ ਆਪ ਨੂੰ ਗੁਰੂ ਕਹਾਵੇ ਨਾ। ਸਿੱਖਾਂ ਦੇ ਮਨ 'ਚ ਜਿਹੜੇ ਸ਼ੰਕੇ ਪੈਦਾ ਹੋਏ ਸੀ ਵੀ ਜੇ ਇਹਨੂੰ ਤਾਕਤ ਮਿਲ ਗਈ, ਪਾਵਰ ਮਿਲ ਗਈ, ਕੱਲ੍ਹ ਨੂੰ ਇਹ ਗੁਰੂ ਬਣ ਕੇ ਬੈਠ ਜਾਵੇਗਾ ਤੇ ਫਿਰ ਅਸੀਂ ਕੀ ਕਰਾਂਗੇ? ਮਹਾਰਾਜ ਕਹਿੰਦੇ ਅਸੀਂ ਸ਼ਖਸੀ ਗੱਦੀ ਖਤਮ ਕਰ ਦਿੰਦੇ। ਮਹਾਰਾਜ ਨੇ ਗੁਰਤਾ ਗੱਦੀ ਦੇ ਦਿੱਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਆਪਾਂ ਬਚਨ ਨਹੀਂ ਪੜ੍ਹਦੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰੂ ਮੰਨਣਾ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਦਿੱਤਾ ਮਹਾਰਾਜ ਜੀ ਨੇ ਸਾਰਿਆਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਕਹਿ ਦਿੱਤਾ ਵੀ ਅੱਜ ਤੋਂ ਤੁਹਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤੇ ਜਦੋਂ ਦੇਖੋ ਫਿਰ ਮਹਾਰਾਜ ਨੇ ਤੋਰ ਦਿੱਤਾ, ਤੇ ਕਈ ਤਾਂ ਇਤਿਹਾਸਕਾਰ ਕਹਿੰਦੇ ਵੀ 25 ਸਿੰਘ ਹੀ ਦਿੱਤੇ ਮਹਾਰਾਜ ਜੀ ਨੇ ਨਾਲ, ਕਿਉਂਕਿ ਮਹਾਰਾਜ ਕੋਲ ਕਿਹੜਾ ਉੱਥੇ ਬਹੁਤ ਸਿੰਘ ਸੀ ਕਿਤੇ। ਦੱਖਣ ਦੇ ਵਿੱਚ ਬਹੁਤ ਘੱਟ ਸਿੰਘ ਮਹਾਰਾਜ ਨਾਲ ਗਏ, ਪਰ ਮਹਾਰਾਜ ਜੀ ਨੇ ਹੁਕਮਨਾਮੇ ਲਿਖ ਕੇ ਭੇਜੇ। ਹੁਣ ਦੇਖੋ ਜਿਨ੍ਹਾਂ ਲੋਕਾਂ ਨੇ ਬਾਬਾ ਜੀ ਨੂੰ ਬਦਨਾਮ ਕੀਤਾ, ਜਦੋਂ ਵੀ ਕੋਈ ਜਰਨੈਲ ਉੱਠਦਾ ਨਾ, ਉਹਨੂੰ ਫਿਰ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ, ਕਿਰਦਾਰ ਕੁਸ਼ੀ ਦਾ। ਤੁਸੀਂ ਤਾਂ ਸਾਰਿਆਂ ਨੇ ਹੰਢਾਇਆ ਆਪਣੇ ਪਿੰਡੇ ਤੇ। ਚਲੋ ਦਾਸ ਤਾਂ ਉਦੋਂ ਛੋਟਾ ਸੀ, 84 ਵਾਲਾ ਸਮਾਂ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੇ ਉਹਨਾਂ ਦੇ ਨਾਲ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ, ਕਿ ਉਹ ਰਾਜ ਭਾਗ ਦੇ ਮਾਲਕ ਨਹੀਂ ਬਣੇ? ਤੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ, ਉਹ ਵੀ ਰਾਜ ਭਾਗ ਦੇ ਮਾਲਕ ਬਣੇ। ਇਤਿਹਾਸ ਆਪਣੇ ਆਪ ਨੂੰ ਉਵੇਂ ਹੀ ਦੁਹਰਾਈ ਜਾਂਦਾ। ਤੇ ਫਿਰ ਦੇਖਿਓ ਰਾਜ ਭਾਗ ਦੇ ਮਾਲਕ ਵੀ ਬਣ ਗਏ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ ਗਈ। ਤੁਸੀਂ ਦੇਖਦੇ ਹੋ ਨਾ, ਪੜ੍ਹਿਆ ਤੁਸੀਂ ਸਭ ਕੁਝ ਹੀ, ਪੜ੍ਹਦੇ ਵੀ ਸੁਣਦੇ ਹੋ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਕਿਰਦਾਰ ਕੁਸ਼ੀ ਕਿੰਨੀ ਅੱਜ ਤੱਕ ਵੀ ਹੋ ਰਹੀ। ਪਰ ਦਾਸ ਕਹਿੰਦਾ ਹੁੰਦਾ ਵੀ ਵੇਖੋ, ਦੋ ਜਰਨੈਲ ਮਿਲੇ ਸਾਨੂੰ ਖਾਲਸਾ ਰਾਜ ਦੀ ਗੱਲ ਕਰਨ ਵਾਲੇ, ਇੱਕ ਨੇ ਕਾਇਮ ਕੀਤਾ, ਇੱਕ ਨੇ ਗੱਲ ਕੀਤੀ, ਪਰ ਦੋਵਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਬਾਬਾ ਬੰਦਾ ਸਿੰਘ ਬਹਾਦਰ ਤੇ ਸੰਤ ਬਾਬਾ ਜਰਨੈਲ ਸਿੰਘ। ਅਨੰਦਪੁਰ ਸਾਹਿਬ ਦਾ ਮਤਾ ਪੜ੍ਹ ਕੇ ਦੇਖਿਓ, ਸਾਰਿਆਂ ਪੰਜਾਬ ਵਾਸਤੇ, ਸਾਰਿਆਂ ਵਾਸਤੇ ਸੀ, ਇਕੱਲੇ ਸਿੱਖਾਂ ਵਾਸਤੇ ਨਹੀਂ ਸੀ ਜਾਂ ਇਕੱਲੇ ਕਿਸਾਨਾਂ ਵਾਸਤੇ ਨਹੀਂ ਸੀ, ਉਹ ਸਾਰਿਆਂ ਵਾਸਤੇ ਸੀ, ਉਹ ਸਾਰਿਆਂ ਵਾਸਤੇ। ਪਰ ਦੇਖੋ ਉਹਨਾਂ ਦੋਵਾਂ ਬੰਦਿਆਂ ਦੀ ਕੋਈ, ਦੋਵਾਂ ਜਰਨੈਲਾਂ ਦੀ ਕੋਈ ਕਿਰਦਾਰ ਕੁਸ਼ੀ ਹੋਈ, ਬਦਨਾਮ ਕੀਤਾ ਗਿਆ, ਰੱਜ ਕੇ ਬਦਨਾਮ ਕੀਤਾ ਗਿਆ, ਅੱਜ ਵੀ ਹੋ ਰਿਹਾ। ਦਾਸ ਇਹ ਬੇਨਤੀ ਕਰਦਾ ਹੁੰਦਾ, ਵੇਖੋ ਜਿਹੜੇ ਤਾਂ ਸੰਤ ਬਾਬਾ ਜਰਨੈਲ ਸਿੰਘ ਨੂੰ ਮੰਨਣ ਵਾਲੇ ਆ, ਉਹ ਵੀ ਉਹਨਾਂ ਦੇ ਨਾਂ ਤੇ ਰੋਟੀ ਖਾਈ ਜਾਂਦੇ ਆ, ਉਹਨਾਂ ਦਾ ਨਾਂ ਲੈ ਕੇ। ਤੇ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਸੇਕਣ ਵਾਲੇ ਆ, ਉਹ ਵੀ ਖਾਈ ਜਾਂਦੇ ਆ। ਤੇ ਜਿਹੜੇ ਉਹਨਾਂ ਨੂੰ ਕਹਿ ਲਓ ਕਿਰਦਾਰ ਕੁਸ਼ੀ ਕਰਦੇ, ਬਦਨਾਮ ਕਰਦੇ ਆ, ਉਹ ਵੀ ਸੰਤਾਂ ਦੇ ਨਾਂ ਤੇ ਹੀ। ਜੇ ਸੰਤਾਂ ਨੂੰ ਬਦਨਾਮ ਨਾ ਕਰਨ, ਉਹਨਾਂ ਨੂੰ ਰੋਟੀਆਂ ਕਿੱਥੋਂ ਮਿਲਣਗੀਆਂ, ਪੈਸੇ ਕਿੱਥੋਂ ਮਿਲਣਗੇ ਉਹਨਾਂ ਨੂੰ? ਪਰ ਦੇਖਿਓ ਇਹ ਗੱਲ ਅੱਜ ਚਲੋ ਨੈੱਟ ਦਾ ਯੁੱਗ ਹੋਣ ਕਰਕੇ ਸਾਡਾ ਨੌਜਵਾਨ, ਅਸੀਂ ਵੀ, ਸਾਡੇ ਸਾਹਮਣੇ ਸਾਰੀ ਅਸਲੀਅਤ ਜ਼ਾਹਰ ਹੋ ਗਈ ਵੀ ਕਿਹਨਾਂ ਨੇ ਗਦਾਰੀਆਂ ਕੀਤੀਆਂ, ਕੀ ਕੁਝ ਹੋਇਆ, ਉਹ ਸਾਨੂੰ ਸਾਰਾ ਪਤਾ। ਪਰ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਸਾਨੂੰ ਪਤਾ ਨਹੀਂ ਲੱਗ ਸਕਿਆ। ਕਿਉਂ? ਕਿਉਂਕਿ ਉਦੋਂ ਇਹ ਇੰਟਰਨੈਟ ਦਾ ਯੁੱਗ ਨਹੀਂ ਹੈਗਾ ਸੀ। ਜ਼ਿਆਦੀਆਂ ਲਿਖਤਾਂ ਜਿਹੜੀਆਂ ਸਾਡੀਆਂ, ਕਿਉਂਕਿ ਅਸੀਂ ਸਿੱਖਾਂ ਨੇ ਇਤਿਹਾਸ ਤਾਂ ਲਿਖਿਆ ਹੀ ਨਹੀਂ। ਆ ਜਿੰਨਾ ਵੀ ਇਤਿਹਾਸ ਲਿਖਿਆ ਗਿਆ ਨਾ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਵਿੱਚ ਲਿਖਿਆ ਜਾਂਦਾ।
ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਜਿਹੜੇ ਰਹਿ ਗਏ, ਜਿਹੜਾ ਫਿਰ ਜਿਨ੍ਹਾਂ ਦੇ ਹੱਥ 'ਚ ਕਲਮ ਆਈ, ਉਹਨਾਂ ਨੇ ਆਪਣਿਆਂ ਦਾ ਹੀ ਲਿਖਣਾ ਸੀ, ਆਪਣਿਆਂ ਦਾ ਹੀ ਲਿਖਣਾ ਸੀ ਨਾ, ਫਿਰ ਦੂਸਰਿਆਂ ਦਾ ਤਾਂ ਨਹੀਂ ਲਿਖਿਆ ਜਾਣਾ ਸੀ, ਕਿਸੇ ਦੀ ਵਡਿਆਈ ਕਿਵੇਂ ਲਿਖ ਦਿੰਦੇ। ਉਦੋਂ ਫਿਰ ਕਿਰਦਾਰ ਕੁਸ਼ੀ ਹੋਣੀ ਸ਼ੁਰੂ ਹੋ ਗਈ ਬਾਬਾ ਜੀ ਦੀ। ਫਿਰ ਦੇਖੋ ਉਹਨਾਂ ਨੇ ਥੋੜਾ ਹੀ ਸਮਾਂ ਸੀ ਉਹਨਾਂ ਕੋਲੇ, ਉਹਨਾਂ ਨੇ ਥੋੜੇ ਸਮੇਂ ਦੇ ਵਿੱਚ ਹੀ ਉੱਥੋਂ 25 ਸਿੰਘ, ਕਿਸੇ ਨੇ 500 ਦਾ ਜ਼ਿਕਰ ਕੀਤਾ। ਤੇ ਮਹਾਰਾਜ ਜੀ ਨੇ ਉਹਨਾਂ ਨੂੰ ਦੱਸਿਆ ਸੀ ਕਿ ਤੁਸੀਂ ਸਰਮੌਰ ਦੇ ਵਿੱਚ ਜਾ ਕੇ, ਨਾਹਨ ਸਰਮੌਰ, ਵੀ ਉੱਥੋਂ ਮੋਰਚਾ ਸ਼ੁਰੂ ਕਰਿਓ, ਵੀ ਉੱਥੇ ਆਪਣੇ ਕੋਲੇ ਕਿਲ੍ਹਾ ਬਣਾਇਓ। ਲੋਹਗੜ੍ਹ ਦਾ ਕਿਲ੍ਹਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਣਾਇਆ ਸੀ, ਜਿਹੜਾ ਬਾਅਦ ਚ ਉਹਨਾਂ ਨੇ ਮੁਗਲਾਂ ਨੇ ਢਾਹ ਦਿੱਤਾ। ਵੀ ਉੱਥੋਂ ਸ਼ੁਰੂ ਕਰਨਾ, ਇਹ ਪਹਾੜਾਂ ਦੇ ਵਿੱਚ ਹੈ, ਜੇ ਤੁਸੀਂ ਗੁਰੀਲਾ ਯੁੱਧ ਵੀ ਕਰੋਗੇ ਨਾ, ਕਿਉਂਕਿ ਸਾਹਮਣੇ ਟੱਕਰ ਲੈਣੀ ਥੋੜੇ ਜਿਹੇ ਸਿੰਘਾਂ ਨਾਲ, ਸਲਤਨਤ ਨਾਲ ਬੜੀ ਔਖੀ ਸੀ, ਵੀ ਗੁਰੀਲਾ ਯੁੱਧ ਕਰਨਾ ਪਊਗਾ ਤੁਹਾਨੂੰ। ਵੀ ਯੁੱਧ ਕਰਕੇ ਤੁਸੀਂ ਜਿਹੜਾ ਮੁੜ ਕੇ ਲੁਕ ਜਿਓ, ਭੱਜ ਜਿਓ, ਪਹਾੜਾਂ ਵਿੱਚ ਨਿਕਲ ਜਾਇਓ। ਤਾਂ ਇਸ ਤਰ੍ਹਾਂ ਉਹਨਾਂ ਨੇ ਗਰੀਲਾ ਯੁੱਧ ਕੀਤਾ। ਫਿਰ ਹੁਕਮਨਾਮੇ ਮਹਾਰਾਜ ਜੀ ਨੇ ਲਿਖ ਕੇ ਭੇਜੇ। ਤੇ ਅੱਜ ਦੇਖਿਓ ਜਿਹੜੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੁਕਮਨਾਮੇ ਲਿਖੇ, ਉਹਨਾਂ 'ਚ ਕੋਈ ਵੀ ਹੁਕਮਨਾਮਾ ਨਹੀਂ ਮਿਲਦਾ, ਉਹ ਵੀ ਗਾਇਬ ਕਰ ਦਿੱਤੇ ਗਏ। ਪਰ ਉਹਨਾਂ ਦੇ ਬਚਨ ਕਈ ਵਿੱਚੋਂ ਇਹ ਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕਹੇ ਸੀ, ਜੋ ਵਿਦਵਾਨਾਂ ਤੋਂ ਸੁਣੇ ਆ, ਵੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਮੈਂ ਹੁਕਮਨਾਮੇ ਵਿੱਚ ਲਿਖਿਆ ਵੀ ਜਿੰਨੇ ਵੀ ਮਾਝੇ ਵਿੱਚ, ਮਾਲਵੇ ਵਿੱਚ, ਦੁਆਬੇ ਵਿੱਚ ਜਿੰਨੇ ਵੀ ਸਿੱਖ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਉਹਨਾਂ ਨੂੰ ਕਹੇ ਕਿ ਤੁਸੀਂ ਬੰਦੇ ਦਾ ਸਾਥ ਦੇਣਾ। ਜਿਵੇਂ ਮਹਾਰਾਜ ਕਹਿੰਦੇ ਤੁਸੀਂ ਮੈਨੂੰ ਪੂਜਦੇ ਹੋ ਨਾ, ਮੇਰੇ ਬਰਾਬਰ ਇਹਨੂੰ ਮੰਨ ਕੇ ਇਹਦਾ ਸਾਥ ਦੇਣਾ, ਇਹ ਤੁਹਾਡੀਆਂ ਜਿਹੜੀਆਂ ਨੇ ਤੁਹਾਨੂੰ ਇਹ ਆਜ਼ਾਦੀ ਦੇ ਵੱਲ ਲੈ ਕੇ ਜਾਵੇਗਾ, ਜ਼ਾਲਮ ਲੋਕਾਂ ਤੋਂ ਨਿਜਾਤ ਦਿਵਾਵੇਗਾ ਤੁਹਾਨੂੰ। ਪਰ ਵੇਖੋ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਲਿਖੇ ਹੋਏ ਹੁਕਮਨਾਮਾ ਕੋਈ ਵੀ ਨਹੀਂ ਮਿਲਦਾ। ਉਹਦਾ ਕਾਰਨ ਵੀ ਇਹ ਹੈ ਕਿ ਉਹ ਗਾਇਬ ਕਰ ਦਿੱਤੇ ਗਏ, ਵੀ ਪਤਾ ਹੀ ਨਾ ਲੱਗੇ ਵੀ ਗੁਰੂ ਗੋਬਿੰਦ ਸਿੰਘ ਨੇ ਭੇਜਿਆ ਸੀ। ਤੇ ਇਸ ਕਰਕੇ ਹੁਣ ਜੇ ਤਾਂ ਕੋਈ ਹੁਕਮਨਾਮਾ ਵੀ ਵਿਖਾਵੇ ਨਾ, ਜਿੱਥੇ ਲਿਖਿਆ ਹੋਵੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਵੀ ਬਾਬਾ ਬੰਦਾ ਸਿੰਘ ਬਹਾਦਰ ਤੂੰ ਵਿਆਹ ਨਾ ਕਰਾਵੀਂ, ਵੀ ਇਹ ਹੁਕਮਨਾਮਾ ਲਿਆਓ ਕਿੱਥੇ ਆ, ਉਹ ਵੀ ਨਹੀਂ ਹੈ ਸਾਡੇ ਪਾਸ। ਫਿਰ ਜਦੋਂ ਮਹਾਰਾਜ ਜੀ ਨੇ ਭੇਜ ਦਿੱਤਾ, ਫਿਰ ਸਿੱਖਾਂ ਨੂੰ ਚਿੱਠੀਆਂ ਲਿਖੀਆਂ ਗਈਆਂ। ਚਿੱਠੀਆਂ ਦੇ ਵਿੱਚ ਲਿਖਿਆ ਗਿਆ, ਫਿਰ ਮਾਝੇ, ਦੁਆਬੇ, ਮਾਲਵੇ ਦੇ ਵਿੱਚੋਂ ਸਿੱਖ ਸੀ ਜਿਹੜੇ ਇਕੱਠੇ ਹੋਣੇ ਸ਼ੁਰੂ ਹੋਏ। ਹੁਣ ਦੇਖੋ ਜਦੋਂ ਕੋਈ ਲਹਿਰ ਚੱਲਦੀ ਆ ਨਾ, ਲਹਿਰ ਦੇ ਵਿੱਚ ਦੋ ਤਰ੍ਹਾਂ ਦੇ ਬੰਦੇ ਹੁੰਦੇ। ਆਪਾਂ ਵੇਖਿਆ ਕਿਸਾਨ ਮੋਰਚਾ, ਆਪਾਂ ਸਾਰਿਆਂ ਨੇ ਵੇਖਿਆ। ਉਹਦੇ ਵਿੱਚ ਇੱਕ ਤਾਂ ਸੀਗੇ ਸਿਧਾਂਤ ਨੂੰ ਲੈ ਕੇ ਚੱਲਣ ਵਾਲੇ, ਉਹ ਪ੍ਰਤੀਬੱਧ ਹੁੰਦੇ ਇਸ ਚੀਜ਼ ਦੇ ਉੱਤੇ ਕਿ ਸਾਡਾ ਉਦੇਸ਼ ਇਹ ਆ, ਇਹ ਤੋਂ ਅਸੀਂ ਟਸ ਤੇ ਮਸ ਨਹੀਂ ਹੋਣਾ। ਪਰ ਉਹਦੇ ਵਿੱਚ ਇੱਕ ਤਰ੍ਹਾਂ ਦੇ ਲੋਕ ਇਹੋ ਜਿਹੇ ਜੁੜ ਜਾਂਦੇ ਆ ਜਿਹੜੇ ਸਿਰਫ ਉਸ ਲਹਿਰ ਦਾ ਫਾਇਦਾ ਚੁੱਕਣਾ ਚਾਹੁੰਦੇ ਹੁੰਦੇ ਵੀ ਚਲੋ ਵੀ ਸਾਨੂੰ ਵੀ ਕੋਈ ਨਾ ਕੋਈ ਖਾਣ ਪੀਣ ਨੂੰ ਚੰਗਾ ਮਿਲ ਜਾਵੇਗਾ, 10-15 ਦਿਨ ਉੱਥੇ ਰਵਾਂਗੇ, ਆਨੰਦ ਲਵਾਂਗੇ, ਖੁੱਲ੍ਹਾ ਖਾਣ ਨੂੰ ਮਿਲਣਾ। ਆਪਾਂ ਵੇਖਿਆ ਨਾ ਕਿਵੇਂ ਵਰਤਦੇ ਰਹੇ ਲੰਗਰ। ਬਾਬਾ ਬੰਦਾ ਸਿੰਘ ਬਹਾਦਰ ਨਾਲ ਵੀ ਐਂ ਹੋਇਆ। ਹੁਣ ਸਿੱਖ ਤਾਂ ਥੋੜ੍ਹੇ ਸੀ ਉਦੋਂ, ਕਿਹੜਾ ਗਿਣਤੀ ਬਹੁਤ ਜ਼ਿਆਦਾ ਸੀ, ਥੋੜ੍ਹੇ ਸੀ ਸਿੱਖ। ਪਰ ਬਾਬਾ ਬੰਦਾ ਸਿੰਘ ਬਹਾਦਰ ਨਾਲ ਰਲੇ ਜਿਹੜੇ ਲੋਕ, ਜਿਵੇਂ ਸੀਗੇ ਡਾਕੂ, ਲੁਟੇਰੇ, ਚੋਰ, ਉਹ ਵੀ ਰਲ ਗਏ ਨਾਲ। ਉਹਨਾਂ ਨੂੰ ਇਹ ਹੋਇਆ ਵੀ ਚਲੋ ਬਾਬਾ ਬੰਦਾ ਸਿੰਘ ਬਹਾਦਰ ਯੁੱਧ ਕਰਨਗੇ, ਜੰਗ ਕਰਨਗੇ ਤੇ ਸਾਨੂੰ ਮੌਜ ਲੱਗੀ ਆ, ਅਸੀਂ ਵੀ ਲੁੱਟ ਲਾਂਗੇ ਸ਼ਹਿਰ ਨੂੰ। ਉਹਨਾਂ ਨੇ ਲੁੱਟਿਆ ਸ਼ਹਿਰਾਂ ਨੂੰ ਤੇ ਬਾਬਾ ਜੀ ਨੇ ਉਹਨਾਂ ਨੂੰ ਤਾਂ ਨਹੀਂ ਰੋਕਿਆ, ਕਿਉਂਕਿ ਉਹ ਵੀ ਰਾਜਨੀਤੀ ਸੀ ਨਾ, ਨੀਤੀ ਸੀ ਉਹਨਾਂ ਦੀ ਵੀ ਸਾਨੂੰ ਅੱਜ ਲੋੜ ਆ, ਵੀ ਆਉਣ ਦਿਓ ਜਿਹੜੇ ਆਉਂਦੇ ਆ, ਵੀ ਇਕੱਠ ਵੀ ਵਿਖਾਉਣਾ, ਪ੍ਰਭਾਵ ਵੀ ਪਾਉਣਾ, ਜਿੰਨੇ ਲੋਕ ਜ਼ਿਆਦੇ ਹੋਣਗੇ, ਵੀ ਅਸੀਂ ਤਾਂ ਲੜਨਾ ਤੇ ਲੁੱਟਾਂ ਖੋਹਾਂ ਇਹ ਕਰਨਗੇ ਤੇ ਸਮਾਨ ਤਾਂ ਅਸੀਂ ਇਹਨਾਂ ਤੋਂ ਵਾਪਸ ਲੈ ਹੀ ਲੈਣਾ ਵਾ ਨਾ। ਬਾਬਾ ਜੀ ਨੇ ਰੋਕਿਆ ਨਹੀਂ ਵੀ ਜਿਹੜਾ ਆਉਂਦਾ, ਭਾਵੇਂ ਚੋਰ ਆਵੇ, ਲੁਟੇਰਾ ਆਵੇ, ਡਾਕੂ ਆਵੇ, ਕੋਈ ਵੀ ਆਵੇ, ਫੌਜ 'ਚ ਸ਼ਾਮਲ ਹੋਈ ਜਾਵੇ। ਪਰ ਜਿਹੜੇ ਸੱਚੇ ਸੁੱਚੇ ਸਿੱਖ ਸੀ, ਜਿਨ੍ਹਾਂ ਦਾ ਉਦੇਸ਼ ਸੀ, ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਇਹ ਕਿਹਾ ਕਰਦੇ ਸੀ, ਭਾਈ ਬਾਣੀ ਪੜ੍ਹਿਆ ਕਰੋ, ਸਿਮਰਨ ਕਰੋ, ਸਾਡੀ ਜਿਹੜੀ ਹੈਗੀ ਆ, ਅਸੀਂ ਜਿਹੜੀ ਪ੍ਰਾਪਤੀ ਕਰਨੀ ਆ, ਉਹ ਸਾਡਾ ਇਹੀ ਮਕਸਦ ਹੈ ਕਿ ਅਸੀਂ ਜ਼ਾਲਮ ਲੋਕਾਂ ਨੂੰ ਖਤਮ ਕਰਨਾ ਬਸ। ਤੇ ਦੇਖਿਓ ਉਹ ਮਹਾਰਾਜ ਜੀ ਦੀ ਕਿਰਪਾ ਵਰਤੀ। ਆਸੇ-ਪਾਸੇ ਜਿਵੇਂ ਸਮਾਣਾ, ਸਢੌਰਾ, ਇਤਿਹਾਸ ਤਾਂ ਹੁਣ ਬੜਾ ਲੰਮਾ ਦਾ ਸਮਾਪਤੀ ਵੱਲ ਹੋਵੇ, ਸਮਾਣਾ, ਸਢੌਰਾ, ਇਹਨਾਂ ਇਲਾਕਿਆਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਕਿਉਂਕਿ ਹੁਣ ਸਰਹੰਦ ਜਿਹੜਾ ਸੀ ਨਾ, ਇਹ ਦੇਖੋ ਵੀ ਮੁਗਲ ਸਲਤਨਤ ਦਾ ਸਭ ਤੋਂ ਵੱਡਾ ਕੇਂਦਰ ਸੀ ਸਰਹੰਦ। ਇਹਦਾ ਨਾਂ ਹੀ ਤਾਂ ਹੀ ਸੀ ਸਿਰ ਹਿੰਦ, ਵੀ ਹਿੰਦ ਦਾ ਸਿਰ। ਤੇ ਸਭ ਤੋਂ ਜ਼ਿਆਦਾ ਫੌਜ ਮੁਗਲਾਂ ਦੀ ਇੱਥੇ ਹੁੰਦੀ ਸੀ। ਤੇ ਹੁਣ ਵਜ਼ੀਰ ਖਾਨ ਨਾਲ ਸਿੱਧੀ ਟੱਕਰ ਲੈਣੀ ਜਿਹੜੀ, ਉਹ ਮੌਤ ਦੇ ਮੂੰਹ 'ਚ ਜਾਣਾ ਸੀ। ਬਾਬਾ ਜੀ ਨੇ ਸੋਚਿਆ ਵੀ ਉਹਨਾਂ ਕੋਲੇ ਤੋਪਾਂ ਵੀ ਨੇ, ਸਭ ਕੁਝ ਆ ਉਹਨਾਂ ਕੋਲੇ, ਵੀ ਅਸੀਂ ਸਿੱਧੀ ਟੱਕਰ ਨਹੀਂ ਲੈ ਸਕਦੇ। ਫਿਰ ਉਹਨਾਂ ਨੇ ਆਪਣੇ ਮਾਇਆ ਇਕੱਠੀ ਕਰਨ ਵਾਸਤੇ, ਸ਼ਸਤਰ ਇਕੱਠੇ ਕਰਨ ਵਾਸਤੇ ਸਮਾਣਾ, ਸਢੌਰਾ, ਕੈਂਥਲ, ਇਹ ਇਲਾਕੇ ਜਿਹੜੇ ਸੀ, ਕਪੂਰੀ, ਇਹ ਸਾਰਿਆਂ ਦੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਮੁਸਲਮਾਨ ਮੁਗਲ ਸੀ, ਜਰਨੈਲ ਸੀ, ਉਹਨਾਂ ਨਾਲ ਜੰਗ ਕਰਕੇ ਉਹਨਾਂ ਨੂੰ ਹਰਾਇਆ, ਉਹ ਇਲਾਕੇ ਜਿੱਤੇ। ਜਿੱਤ ਕੇ ਉੱਥੋਂ ਮਾਇਆ ਲਈ, ਸ਼ਸਤਰ ਬਸਤਰ ਹਥਿਆਰ ਇਕੱਠੇ ਕੀਤੇ ਤੇ ਹਥਿਆਰ ਇਕੱਠੇ ਕਰਕੇ ਫਿਰ ਮਈ ਸਨ 1710 ਦੇ ਵਿੱਚ 12 ਮਈ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਵਜ਼ੀਰ ਖਾਨ ਨੂੰ ਆ ਕੇ ਲਲਕਾਰਿਆ। ਫਿਰ ਉੱਥੇ ਜੰਗ ਹੋਇਆ। ਸਾਡੇ ਵਿਦਵਾਨਾਂ ਨੇ ਕਿਹਾ ਕਿ 2 ਦਿਨ ਉਹ ਜੰਗ 'ਚ ਹੋਇਆ।
ਤੇ ਜਦੋਂ ਉਹ ਜੰਗ ਹੋਇਆ, ਉਹਦੇ ਵਿੱਚ ਵਜ਼ੀਰ ਖਾਂ ਮਾਰਿਆ ਗਿਆ, ਸੁੱਚਾ ਨੰਦ ਮਾਰ ਦਿੱਤਾ ਗਿਆ, ਫਿਰ ਸਰਹੰਦ ਨੂੰ ਢਾਇਆ ਗਿਆ। ਫਿਰ ਹਿੰਦੂਆਂ ਨੇ ਕੁਝ ਕੁ ਬੇਨਤੀ ਕੀਤੀ ਵੀ ਭਾਈ ਸਾਨੂੰ ਛੱਡ ਦਿਓ, ਫਿਰ ਸਰਹੰਦ ਦੇ ਵਿੱਚ ਜਿਹੜੀ ਸੀ ਤਬਾਹੀ ਉਹ ਘਟਾ ਦਿੱਤੀ ਗਈ। ਫਿਰ 1710 ਦੇ ਵਿੱਚ ਹੀ 14 ਮਈ ਨੂੰ, 14 ਮਈ 1710 ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਧਰਤੀ ਤੇ ਖਾਲਸਾਈ ਨਿਸ਼ਾਨ ਝੁਲਾਇਆ। ਜਿਹੜੇ ਲੋਕ ਜਿਵੇਂ ਗਰੀਬ ਗੁਰਬੇ, ਕਿਉਂਕਿ ਜਿਹੜੇ ਸ਼ੂਦਰ, ਜਿਨ੍ਹਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ ਨਾ, ਉਹਨਾਂ ਵਿੱਚ ਹੀ ਸਾਰੇ ਆਉਂਦੇ ਸੀ। ਆਪਾਂ ਸਾਰੇ ਜੱਟ ਵੀ ਜਿੰਨੇ, ਭਾਵੇਂ ਉਹ ਛੀਂਬੇ ਨੇ, ਨਾਈ ਨੇ, ਝੌਰ ਨੇ, ਚਮਿਆਰ ਨੇ, ਕੋਈ ਵੀ ਨੇ, ਸਾਰੇ ਉਹ ਸ਼ੂਦਰਾਂ ਵਿੱਚ ਆਉਂਦੇ ਸੀ। ਤੇ ਜਿਹੜੇ ਜਗੀਰਦਾਰੀ ਪ੍ਰਬੰਧ ਸੀ ਵੀ ਜ਼ਮੀਨਾਂ ਹਲਵਾਹਕ ਨੂੰ ਨਹੀਂ ਮਿਲਦੀਆਂ ਸੀ, ਹਲਵਾਹਕ ਨੇ ਤਾਂ ਖੇਤੀ ਕਰਨੀ, ਤੇ ਜ਼ਮੀਨਾਂ ਜਿਹੜੀਆਂ ਉਹ ਜਗੀਰਦਾਰਾਂ ਦੇ ਕੋਲੇ ਸੀ ਅਸਲ 'ਚ। ਉਹ ਜਗੀਰਦਾਰੀ ਸਿਸਟਮ ਨੂੰ ਫਿਰ ਬਾਬਾ ਜੀ ਨੇ ਜੋ ਰਾਜ ਭਾਗ ਕਾਇਮ ਕੀਤਾ, ਤੇ ਜਿਸ ਤਰ੍ਹਾਂ ਦਾ ਕੋਈ ਕੰਮ ਕਰ ਸਕਦਾ ਸੀ, ਜਿਵੇਂ ਕੋਈ ਵੀ ਜਿਹੋ ਜਿਹਾ ਕੰਮ ਵਿੱਚ ਕੋਈ ਨਿਪੁੰਨ ਸੀ, ਬਾਬਾ ਜੀ ਨੇ ਕਿਸੇ ਦੀ ਜਾਤ ਪਾਤ ਨਹੀਂ ਵੇਖੀ। ਬਾਬਾ ਜੀ ਨੇ ਵੇਖਿਆ ਵੀ ਇਹ ਬੰਦਾ ਕਿਹੜੇ ਕੰਮ 'ਚ ਨਿਪੁੰਨ ਹੈ ਤੇ ਉਹਨੂੰ ਹੌਸਲਾ ਦਿੱਤਾ, ਉਹਨੂੰ ਵਧਾਇਆ। ਤੇ ਬਾਬਾ ਜੀ ਕੋਲ ਕੋਈ ਵੀ ਮਿਲਣ ਆਉਂਦਾ, ਉਹਨੂੰ ਸਿੰਘ ਕਿਹਾ ਕਰਦੇ ਸੀ, ਸਿੰਘ ਜੀ ਆਓ ਸਿੰਘ ਜੀ। ਜਾਤ ਪਾਤ ਨਹੀਂ ਕਿਸੇ ਦੀ ਪਰਖਦੇ ਸੀ। ਫਿਰ ਬਾਬਾ ਜੀ ਨੇ ਜ਼ਮੀਨਾਂ ਦੇ ਮਾਲਕ ਵੀ ਬਣਾਇਆ, ਜਿਹੜੇ ਜ਼ਮੀਨਾਂ ਦੇ ਮਾਲਕ ਬਣ ਸਕਦੇ ਸੀ, ਜਿਨ੍ਹਾਂ ਕੋਲ ਜ਼ਮੀਨਾਂ ਸੀ। ਤੇ ਜਿਹੜੇ ਹੱਥੀਂ ਕੋਈ ਕਿਰਤ ਕਰਨ ਵਾਲੇ ਸੀ, ਉਹਨਾਂ ਨੂੰ ਉਹੋ ਜਿਹੇ ਕਾਰੋਬਾਰ ਖੋਲ੍ਹ ਕੇ ਦਿੱਤੇ ਗਏ ਵੀ ਭਾਈ ਤੁਸੀਂ ਆਹ ਕੰਮ ਦੇ ਵਿੱਚ ਨਿਪੁੰਨ ਹੋ। ਹੁਣ ਜਿਹੜਾ ਖੇਤੀਬਾੜੀ ਕਰ ਸਕਦਾ ਉਹ ਖੇਤੀਬਾੜੀ ਕਰ ਸਕਦਾ, ਪਰ ਜਿਹੜਾ ਹੁਣ ਜੁੱਤੀਆਂ ਗੰਢਦਾ ਸੀ, ਜੁੱਤੀਆਂ ਬਣਾਉਂਦਾ ਸੀ, ਅਕਸਰ ਜੁੱਤੀਆਂ ਦੀ ਤਾਂ ਲੋੜ ਪੈਣੀ ਸੀ ਨਾ। ਹੁਣ ਜੇ ਉਹਨੂੰ ਕਹਾਂਗੇ ਭਾਈ ਤੂੰ ਖੇਤੀ ਕਰ, ਜੁੱਤੀਆਂ ਕੌਣ ਬਣਾਵੇਗਾ? ਕੋਈ ਕੱਪੜੇ ਸਿਉਣ ਵਾਲਾ, ਕੋਈ ਕਿਸ ਤਰ੍ਹਾਂ, ਜਿਹੋ ਜਿਹੀ ਕਿਸੇ ਦੀ ਕਿਰਤ ਸੀ, ਉਸ ਕਿਰਤ ਨੂੰ ਹੱਲਾਸ਼ੇਰੀ ਦੇ ਕੇ ਵਧਾਇਆ ਗਿਆ, ਉਹਨਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ ਗਈਆਂ ਤੇ ਲੋਕ ਜਿਹੜੇ ਸੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਜੁੜਨੇ ਸ਼ੁਰੂ ਹੋ ਗਏ। ਫਿਰ ਉਹਨਾਂ ਨੇ ਰਾਜ ਭਾਗ ਜਿਹੜਾ ਸੀ ਕਾਇਮ ਕੀਤਾ, ਪਰ ਇਹ ਰਾਜ ਭਾਗ ਬਹੁਤਾ ਸਮਾਂ ਨਹੀਂ ਰਿਹਾ, 6 ਕੁ ਸਾਲ ਹੀ, 6 ਕੁ ਸਾਲ ਹੀ ਚੱਲਿਆ ਨਾ। 1710 ਚ ਕਾਇਮ ਹੋਇਆ, 1716 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਪਰ ਦੇਖਿਓ ਉੱਥੇ ਜਿਹੜੀਆਂ ਸ਼ਹਾਦਤ ਦਾ ਕਾਰਨ ਵੀ ਕੀ ਬਣਦਾ। ਨਹੀਂ ਤੇ ਹੁਣ ਇੱਕ ਮੁਸਲਮਾਨ ਰਾਈਟਰ ਹੋਇਆ, ਉਹਨੇ ਲਿਖੀ ਇਹ ਗੱਲ। ਉਹ ਕਹਿੰਦਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਫੜਿਆ ਗਿਆ ਨਾ, ਤੇ ਜਿਹੜੇ ਮੁਗਲ ਸੀ ਉਹ ਬੜੀਆਂ ਟਾਹਰਾਂ ਮਾਰਦੇ ਸੀ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ। ਤੇ ਉਹ ਰਾਈਟਰ ਉਹਨਾਂ ਨੂੰ ਕਹਿੰਦਾ, ਉਹਨੇ ਲਿਖੀ ਗੱਲ ਇਹ, ਉਹ ਕਹਿੰਦਾ ਤੁਸੀਂ ਇਹ ਰੱਬ ਦੀ ਨੇਤ ਸਮਝੋ ਵੀ ਬਾਬਾ ਬੰਦਾ ਸਿੰਘ ਬਹਾਦਰ ਫੜਿਆ ਗਿਆ ਤੁਹਾਡੇ ਕੋਲੋਂ। ਕਹਿੰਦਾ ਉਹ ਤਾਂ ਐਡਾ ਸੂਰਮਾ ਸੀ, ਭਾਵੇਂ ਤੁਸੀਂ ਸਾਰੀ ਫੌਜ ਲਾ ਲੈਂਦੇ ਤਾਂ ਨਹੀਂ ਫੜਿਆ ਜਾਣਾ ਸੀ। ਇਹ ਤਾਂ ਕੋਈ ਰੱਬ ਦੀ ਕਹਿ ਲਓ ਕਲਾ ਵਰਤ ਗਈ ਜਾਂ ਨੇਤ ਸਮਝੋ ਕਿ ਬਾਬਾ ਬੰਦਾ ਸਿੰਘ ਬਹਾਦਰ ਤੁਹਾਡੇ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਤੁਸੀਂ, ਤੁਹਾਡੇ ਕਬਜ਼ੇ ਵਿੱਚ ਆ ਗਿਆ। ਤੇ ਉਹਦਾ ਕਾਰਨ ਵੀ ਸਾਡੇ ਵਿਦਵਾਨ ਲਿਖਦੇ ਨੇ ਕਿ ਆਪਸੀ ਫੁੱਟ ਦਾ ਕਾਰਨ ਸੀ। ਜਦੋਂ ਅਖੀਰਲੇ ਸਮੇਂ ਗੁਰਦਾਸ ਦਾਸ ਇਹ ਸੁਣਾ ਕੇ ਸਮਾਪਤੀ ਕਰਦਾ ਵੀ ਅਖੀਰਲੇ ਸਮੇਂ ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਿਆ ਨਾ, ਤੇ ਉਦੋਂ ਬਾਬਾ ਵਿਨੋਦ ਸਿੰਘ ਹੋਣੀ ਤੇ ਬਾਬਾ ਕਾਹਨ ਸਿੰਘ ਹੋਣੀ, ਹੁਣ ਭਾਈ ਮਨੀ ਸਿੰਘ ਨੂੰ, ਮਾਤਾ ਸੁੰਦਰੀ ਨੂੰ ਚਿੱਠੀ ਲਿਖੀ ਬਾਬਾ ਜੀ ਨੇ ਕਿ ਭਾਈ ਤੁਸੀਂ ਬਾਹਰ ਬੈਠੇ ਆ, ਸਾਨੂੰ ਫੌਜ ਭੇਜ ਦਿਓ, ਸਾਨੂੰ ਇਹ 6 ਮਹੀਨੇ ਹੋ ਗਏ ਘੇਰਾ ਪਾਈ ਬੈਠਿਆਂ ਨੂੰ। ਤੇ ਬਾਬਾ ਵਿਨੋਦ ਸਿੰਘ ਕਹਿੰਦਾ ਸੀ ਆਪਾਂ ਬਾਹਰ ਨਿਕਲ ਕੇ ਲੜੀਏ। ਤੇ ਬਾਬਾ ਬੰਦਾ ਸਿੰਘ ਬਹਾਦਰ ਹੁਣ ਉਹ ਨੀਤੀ 'ਚ ਨਿਪੁੰਨ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਸੀ। ਉਹ ਕਹਿੰਦੇ ਵੀ ਆਪਾਂ ਥੋੜ੍ਹੇ ਆ, ਵੀ ਇਹਨੂੰ ਤਾਂ ਕਿੰਨਾ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਤਾਂ ਸਾਰਾ ਮੁਗਲ ਘੇਰ ਕੇ ਬੈਠੇ ਹੋਏ ਆ, ਲੱਖਾਂ ਦੀ ਗਿਣਤੀ ਨੇ ਘੇਰਾ ਪਾਇਆ ਹੋਇਆ ਇਹਨਾਂ ਨੂੰ, ਤੇ ਆਪਾਂ ਲੜਾਂਗੇ ਕਿਵੇਂ ਬਾਹਰ ਨਿਕਲ ਕੇ? ਉਹਨਾਂ ਦੀ ਨੀਤੀ ਸੀ ਇਹ ਕਿ ਰਾਤ ਨੂੰ ਹਮਲਾ ਕਰਦੇ ਸੀ, ਫੌਜ ਦਾ ਨੁਕਸਾਨ ਕਰਕੇ ਤੇ ਫਿਰ ਕਿਲ੍ਹੇ ਫਿਰ ਅੰਦਰ ਵੜ ਜਾਂਦੇ ਸੀ। ਰਾਤ ਨੂੰ ਸੁੱਤਿਆਂ ਪਿਆਂ ਦੇ ਹਮਲਾ ਕਰਦੇ ਨੇ, ਵੀ ਫੌਜ ਨੂੰ ਘਟਾਉਣਾ ਹੀ ਸੀ ਬਸ, ਗੁਰੀਲਾ ਨੀਤੀ ਇਹ ਕਹਿੰਦੀ। ਪਰ ਜਿਹੜਾ ਬਾਬਾ ਵਿਨੋਦ ਸਿੰਘ ਸੀ ਉਹ ਮਾਰਨਾ ਹੀ ਚਾਹੁੰਦਾ ਹੋਊ, ਵੀ ਕਹਿੰਦਾ ਸੀ ਬਾਹਰ ਨਿਕਲ ਕੇ ਲੜੀਏ ਆਪਾਂ ਸਾਰੇ। ਉਸੇ ਗੱਲ ਤੇ ਆਪਸ 'ਚ ਲੜ ਪਏ ਉੱਥੇ। ਇਤਿਹਾਸ 'ਚ ਲਿਖਿਆ ਵੀ ਬਾਬਾ ਵਿਨੋਦ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਆਪਸ 'ਚ ਲੜ ਪਏ, ਕਿਰਪਾਨਾਂ ਕੱਢ ਲਈਆਂ ਇੱਕ ਦੂਜੇ ਦੇ ਉੱਤੇ। ਤੇ ਇਹ ਹੋ ਸਕਦਾ ਨੀਤੀ ਪਹਿਲਾਂ ਹੀ ਬਣੀ ਹੋਵੇ। ਤੇ ਜਦੋਂ ਇਹਦਾ ਪੁੱਤਰ ਕਾਹਨ ਸਿੰਘ ਨੇ ਆਪਸ 'ਚ ਪੈ ਕੇ ਛਡਾਇਆ, ਕਹਿਣ ਲੱਗੇ ਜਿਹੜਾ ਰਹਿਣਾ ਚਾਹੁੰਦਾ ਗੜ੍ਹੀ 'ਚ ਰਵੇ, ਜਿਹੜਾ ਜਾਣਾ ਚਾਹੁੰਦਾ ਚਲਾ ਜਾਵੇ। ਤੇ ਬਾਬਾ ਵਿਨੋਦ ਸਿੰਘ ਨੇ ਦਰਵਾਜ਼ਾ ਖੋਲ੍ਹਿਆ ਗੜ੍ਹੀ ਦਾ ਤੇ ਨਿਕਲ ਗਿਆ। ਜਦੋਂ ਦਰਵਾਜ਼ਾ ਖੁੱਲ੍ਹਿਆ ਤੇ ਮੁਗਲਾਂ ਨੇ ਹਮਲਾ ਕਰਤਾ। ਉਦੋਂ ਹੀ ਮੁਗਲ ਕਿਵੇਂ ਆ ਗਏ ਅੰਦਰ? ਵੀ ਜਿਹੜੇ 6 ਮਹੀਨੇ ਅੰਦਰ ਨਹੀਂ ਆ ਸਕੇ, ਜਿਹੜੇ 6 ਮਹੀਨੇ ਅੰਦਰ ਨਹੀਂ ਆ ਸਕੇ, ਉਹ ਫਿਰ ਕਿਵੇਂ ਅੰਦਰ ਚਲੇ ਗਏ? ਫਿਰ ਬਾਬਾ ਜੀ ਹੁਣ ਸਿੰਘ ਤਾਂ ਅਵੇਸਲੇ ਸੀ ਤੇ ਸਿੰਘਾਂ ਨੂੰ ਫੜ ਲਿਆ ਗਿਆ ਉੱਥੇ ਸਾਰਿਆਂ ਨੂੰ, ਬਾਬਾ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਹੁਣ ਕਾਹਨ ਸਿੰਘ ਵੀ ਫੜਿਆ ਗਿਆ ਨਾਲ, ਪਰ ਉਹਨੂੰ ਬਾਅਦ ਵਿੱਚ ਛਡਾਇਆ ਗਿਆ ਕਾਹਨ ਸਿੰਘ ਨੂੰ ਫੌਜ ਦੇ ਵਿੱਚ ਰਿਸ਼ਵਤ ਦੇ ਕੇ। ਤੇ ਜਦੋਂ ਦੇਖਿਆ ਇਤਿਹਾਸ ਪੜ੍ਹਿਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਹਿਲ ਸੀ ਮਾਤਾ ਸੁੰਦਰੀ ਜੀ। ਉਹਨਾਂ ਨੇ ਇੱਕ ਦਿੱਲੀ ਦੇ ਵਿੱਚ ਇੱਕ ਬੱਚਾ ਸੀ, ਉਹਦਾ ਨਾਂ ਅਜੀਤ ਸਿੰਘ ਰੱਖ ਕੇ ਮਤਵੰਨਾ ਪੁੱਤਰ ਬਣਾਇਆ। ਉਹਦੀ ਸ਼ਕਲ ਜਿਹੜੀ ਅਜੀਤ ਸਿੰਘ ਨਾਲ ਮਿਲਦੀ, ਸਾਹਿਬਜ਼ਾਦਾ ਅਜੀਤ ਸਿੰਘ ਨਾਲ ਮਿਲਦੀ ਸੀ। ਤਾਂ ਪਰ ਮਹਾਰਾਜ ਨੇ ਕਿਹਾ ਸੀ ਵੀ ਤੂੰ ਮੋਹ ਵਿੱਚ ਨਾ ਪੈ, ਇਹ ਸਾਨੂੰ ਦੁਖੀ ਕਰੂਗਾ। ਤੇ ਦੇਖਿਓ ਉਹ ਅਜੀਤ ਸਿੰਘ 11ਵਾਂ ਗੁਰੂ ਕਹਾਉਂਦਾ ਸੀ ਆਪਣੇ ਆਪ ਨੂੰ। ਤੇ ਜਦੋਂ ਉਹਦੇ ਨਾਲ ਬਾਬਾ ਵਿਨੋਦ ਸਿੰਘ, ਕਾਹਨ ਸਿੰਘ ਜੀ ਰਲੇ ਹੋਏ ਸੀ ਤੇ ਦਰਬਾਰ ਸਾਹਿਬ ਦਾ ਪ੍ਰਬੰਧ ਅਜੀਤ ਸਿੰਘ ਨੂੰ ਮਿਲਿਆ। ਦਰਬਾਰ ਸਾਹਿਬ ਦਾ ਪ੍ਰਬੰਧ ਅਜੀਤ ਸਿੰਘ ਨੂੰ ਮਿਲਿਆ। ਉਹ ਮਿਲਿਆ ਕਿਵੇਂ? ਤੁਸੀਂ ਆਪ ਹੀ ਪੜ੍ਹ ਲਿਓ ਵੀ ਜਿਹੜੇ ਪ੍ਰਬੰਧ ਨੇ ਗੁਰੂ ਘਰਾਂ ਦੇ ਫਿਰ ਕਿਵੇਂ ਮਿਲਦੇ ਹੁੰਦੇ, ਗਦਾਰੀਆਂ ਕਰਕੇ ਹੀ ਮਿਲਦੇ। ਬਾਬਾ ਬੰਦਾ ਸਿੰਘ ਬਹਾਦਰ ਨਾਲ ਗਦਾਰੀ ਕੀਤੀ ਤੇ ਪ੍ਰਬੰਧ ਮਿਲਿਆ ਗੁਰੂ ਘਰ ਦਾ। ਬਹੁਤ ਕੁਝ ਹੈ ਇਤਿਹਾਸ ਨੂੰ ਜਦੋਂ ਫੋਲਾਂਗੇ ਨਾ ਆਪਾਂ, ਤਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਕਿਉਂ ਨਹੀਂ ਲਿਆ ਜਾਂਦਾ ਰਿਹਾ, ਕਿਉਂ ਨਹੀਂ ਉਹਨਾਂ ਦੇ ਦਿਨ ਮਨਾਏ ਜਾਂਦੇ ਰਹੇ? ਕਦੇ ਸੋਚੀਏ ਤਾਂ ਸਹੀ। ਅਸੀਂ ਹੁਣ ਹੀ ਸ਼ੁਰੂ ਕੀਤੇ ਦਾ, ਪਹਿਲਾਂ ਹੀ ਬੇਨਤੀ ਕਰ ਚੁੱਕਾ, ਹੁਣ ਹੀ ਆਪਾਂ ਸੁਚੇਤ ਹੋਏ ਆ ਕਿ ਬਾਬਾ ਜੀ ਦਾ ਦਿਨ ਮਨਾਉਣਾ ਚਾਹੀਦਾ। ਸਾਨੂੰ ਅਕਲ ਆਈ ਕਹਿ ਲਈਏ ਆਪਾਂ ਤਾਂ ਸਿੱਧਾ ਜਿਹਾ ਸ਼ਬਦ ਵੀ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਉਹਨਾਂ ਨੇ, ਤੇ ਤਾਂ ਹੀ ਅਸੀਂ ਮਨਾਉਣ ਲੱਗੇ, ਨਹੀਂ ਤੇ ਅੱਗੇ ਪਹਿਲਾਂ ਦੱਸੋ ਕੌਣ ਮਨਾਉਂਦਾ ਸੀ?
ਉਹਦੇ ਕਾਰਨ ਸੀ ਵੀ ਬਾਬਾ ਜੀ ਦੀ ਸੋਚ ਹੈ ਜਿਹੜੀ, ਉਹ ਸਿੱਖਾਂ ਨੂੰ ਨਾ ਪਤਾ ਲੱਗ ਪਵੇ। ਫਿਰ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਬੰਦਈ ਖਾਲਸੇ ਬਣਾ ਦਿੱਤੇ ਗਏ, ਇੱਕ ਤੱਤ ਖਾਲਸਾ ਬਣਾ ਦਿੱਤਾ ਗਿਆ। ਦਾਸ ਤਾਂ ਬਸ ਇਹ ਬੇਨਤੀ ਕਰੇਗਾ ਕਿ ਆਪਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜਨਮ ਦਿਨ ਮਨਾਇਆ, ਸਾਰੇ ਜਥੇਬੰਦੀ ਵੱਲੋਂ ਮਨਾਇਆ ਗਿਆ, ਤੇ ਆਪਾਂ ਜ਼ਰੂਰ ਉਹਨਾਂ ਦਾ ਇਤਿਹਾਸ ਪੜ੍ਹੀਏ, ਉਹਨੂੰ ਵਾਚੀਏ। ਬੜੀਆਂ ਕਿਤਾਬਾਂ ਲਿਖੀਆਂ ਗਈਆਂ ਇਹ ਤੇ। ਡਾਕਟਰ ਗੰਡਾ ਸਿੰਘ ਦੀ ਕਿਤਾਬ ਪੜ੍ਹਨ ਵਾਲੀ ਹੈ, ਪ੍ਰੋਫੈਸਰ ਗੰਡਾ ਸਿੰਘ, ਉਹਨਾਂ ਨੇ ਲਿਖੀਆਂ। ਕਰਮ ਸਿੰਘ ਹਿਸਟੋਰੀਅਨ ਨੇ ਕਿਤਾਬ ਲਿਖੀ। ਉਹ ਉਦੋਂ ਲਿਖੀਆਂ ਗਈਆਂ ਜਦੋਂ ਕਿਸੇ ਨੇ ਲਿਖ ਦਿੱਤੀ ਕਿ ਬੰਦਾ ਕੌਣ ਥਾ, ਕਿ ਬੰਦਾ ਸਿੰਘ ਸਿੰਘ ਨਹੀਂ ਸੀ, ਬੰਦਾ ਬੈਰਾਗੀ ਸੀ। ਪਰਮਾਨੰਦ ਨੇ ਕਿਤਾਬ ਲਿਖ ਦਿੱਤੀ ਸੀ ਕਿ ਬੰਦਾ ਬੈਰਾਗੀ। ਜਦੋਂ ਦੂਜਿਆਂ ਨੇ ਅਪਣਾ ਲਿਆ ਨਾ, ਉਦੋਂ ਸਿੱਖ ਵਿਦਵਾਨਾਂ ਨੇ ਸੋਚਿਆ ਵੀ ਇਹ ਤਾਂ ਆਪਣੇ ਨਾਲ ਧੱਕਾ ਹੋ ਜਾਣਾ, ਆਪਣਾ ਐਡਾ ਯੋਧਾ ਮਹਾਨ ਜਰਨੈਲ ਜਿਹਨੇ ਸਿੱਖ ਰਾਜ ਭਾਗ ਕਾਇਮ ਕੀਤਾ, ਵੀ ਉਹ ਦੂਸਰੇ ਲੈ ਚੱਲੇ ਆ। ਤੇ ਇਹ ਕਰਕੇ ਫਿਰ ਉਹ ਕਿਤਾਬਾਂ ਲਿਖੀਆਂ। ਤੁਸੀਂ ਜ਼ਰੂਰ ਪੜ੍ਹਿਓ ਤੇ ਉਹਨੂੰ ਖੋਕਿਓ ਵੀ, ਪਤਾ ਲੱਗੂਗਾ ਵੀ ਕੌਣ ਕੌਣ ਕਿੱਥੇ ਕਿੱਥੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਗਦਾਰੀਆਂ ਹੋਈਆਂ, ਕਿਵੇਂ ਸਾਡਾ ਰਾਜ ਭਾਗ ਖਤਮ ਹੋਇਆ। ਉਹ ਤਾਂ ਆਪਾਂ ਸਾਰੇ ਜਾਣਦੇ, ਰਾਜ ਭਾਗ ਦੀ ਚਿਣਗ ਲਾਈ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹ ਇੱਕ ਸਦੀ ਬਾਅਦ ਜਾ ਕੇ 1800 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤਖਤ ਤੇ ਬੈਠੇ, ਰਾਜ ਭਾਗ ਕਾਇਮ ਹੋਇਆ, ਪਰ ਉਹ ਵੀ ਰਾਜ ਭਾਗ ਗਦਾਰੀਆਂ ਨੇ ਗਵਾ ਦਿੱਤਾ। ਉਹੀ ਸਿਸਟਮ ਉਵੇਂ ਚੱਲੀ ਜਾਂਦਾ। ਮੋਰਚੇ ਸਾਡੇ ਅੱਜ ਵੀ ਉਵੇਂ ਲੱਗਦੇ, ਸੰਘਰਸ਼ੀ ਲੋਕ ਆ ਅਸੀਂ, ਸੰਘਰਸ਼ ਕਰਦੇ ਆ, ਪਰ ਸਾਨੂੰ ਜਿਹੜੇ ਗਦਾਰ ਨੇ ਨਾ ਸਾਡੇ ਅੰਦਰ ਹੀ ਬੈਠੇ, ਉਹ ਸਾਨੂੰ ਮਾਰ ਜਾਂਦੇ ਨੇ। ਇਸ ਕਰਕੇ ਅਸੀਂ ਜਦੋਂ ਵੀ ਕੋਈ ਸੰਘਰਸ਼ ਸ਼ੁਰੂ ਕਰੀਏ, ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਚੱਲੀਏ। ਜੇ ਆਪਾਂ ਇਤਿਹਾਸ ਤੋਂ ਨਹੀਂ ਸਿੱਖਿਆ ਨਾ ਕੁਝ ਆਪਣੇ ਤੋਂ, ਤੇ ਵੈਸੇ ਇੱਕ ਵਿਦਵਾਨ ਨੇ ਲਿਖਿਆ ਵੀ ਹੈ, ਉਹ ਕਹਿੰਦਾ ਵੀ ਜਿੰਨਾ ਮਰਜ਼ੀ ਇਤਿਹਾਸ ਤੁਸੀਂ ਪੜ੍ਹੀ ਜਾਓ, ਸੁਣੀ ਜਾਓ, ਜਿਹੜਾ ਮਨੁੱਖ ਹੈ ਨਾ, ਇਹ ਆਪਣੇ ਇਤਿਹਾਸ ਤੋਂ ਕਦੇ ਕੁਝ ਸਿੱਖਦਾ ਨਹੀਂ। ਉਹ ਲਿਖਦਾ, ਇੱਕ ਲੇਖਕ ਨੇ ਲਿਖਿਆ ਇਹ ਗੱਲ, ਕਹਿੰਦਾ ਵੀ ਮਨੁੱਖ ਇਹੋ ਜਿਹਾ ਜੀਵ ਹੈ ਵੀ ਕਦੇ ਵੀ ਇਤਿਹਾਸ ਤੋਂ ਕੁਝ ਨਹੀਂ ਸਿੱਖਦਾ, ਕਦੇ ਵੀ। ਇਹ ਆਪਣੇ ਬਜ਼ੁਰਗਾਂ ਤੋਂ ਨਹੀਂ ਕੁਝ ਸਿੱਖਦਾ ਤੇ ਇਤਿਹਾਸ ਤੋਂ ਤਾਂ ਕੀ ਸਿੱਖਣਾ ਹੁੰਦਾ ਇਹਨੇ, ਹਨਾ। ਸੋ ਇਸ ਕਰਕੇ ਆਪਾਂ ਜ਼ਰੂਰ ਆਪਣਾ ਇਤਿਹਾਸ ਪੜ੍ਹੀਏ, ਪੜਚੋਲੀਏ, ਫਿਰ ਆਪਾਂ ਮੋਰਚਿਆਂ ਦੇ ਵਿੱਚ ਚੱਲੀਏ ਗੁਰੂ ਦਾ ਆਸਰਾ ਲੈ ਕੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਸਰਾ ਲੈ ਕੇ ਚੱਲਾਂਗੇ ਨਾ, ਧਰਮ ਦਾ ਆਸਰਾ, ਮੀਰੀ ਤੇ ਪੀਰੀ ਦੋਵੇਂ ਇਕੱਠੀਆਂ ਚੱਲਣਗੀਆਂ, ਫਿਰ ਗੱਲ ਬਣੇਗੀ। ਤੇ ਜੇ ਇਕੱਲੀ ਆਪਾਂ ਮੀਰੀ ਨੂੰ ਲੈ ਕੇ ਚੱਲਦੇ ਰਹੇ, ਪੀਰੀ ਨਾਲ ਨਾ ਲਈ, ਫਿਰ ਜਿਹੜੀ ਮੀਰੀ ਹੈ ਨਾ, ਉਹ ਜ਼ਾਲਮ ਹੋ ਜਾਂਦੀ, ਜ਼ੁਲਮ ਕਰਨ ਲੱਗ ਪੈਂਦੀ। ਧਰਮ ਜਿਹੜਾ ਸਾਨੂੰ ਜ਼ੁਲਮ ਵਾਲੇ, ਪਾਪ ਵਾਲੇ ਪਾਸੇ ਤੋਂ ਰੋਕਦਾ। ਇਸ ਕਰਕੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦੇ ਹੋਏ ਅਸੀਂ ਆਪਣੇ ਕਰਮ ਕਰੀਏ। ਸੋ ਸਾਰਿਆਂ ਦਾ ਹੀ ਇੱਥੇ ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਦਾਸ ਕਰਦਾ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸਾਰੀ ਜਥੇਬੰਦੀ ਦਾ, ਇੱਥੇ ਜਿਹੜਾ ਦਫ਼ਤਰ ਹੈ, ਇੱਥੋਂ ਦੇ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਦਾ ਧੰਨਵਾਦ। ਤੁਸੀਂ ਬੜੇ ਪਿਆਰ ਸਤਿਕਾਰ ਨਾਲ ਸੁਣਿਆ, ਦਾਸ ਨੂੰ ਹਰ ਵਾਰੀ ਯਾਦ ਕਰਦੇ ਜਦੋਂ ਵੀ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਜੋ ਵੀ ਅਸੀਂ ਇੱਥੇ ਸਮਾਗਮ ਕਰਾਂਗੇ ਉਹਦੇ ਵਿੱਚ ਤੁਸੀਂ ਹਾਜ਼ਰੀ ਭਰਨੀ। ਤੇ ਦਾਸ ਇੱਕ ਮਾਫੀ ਵੀ ਚਾਹੁੰਦਾ, ਜਿਹੜਾ ਸਮਾਂ ਕੁਝ ਵੱਧ ਮੇਰੇ ਵੱਲੋਂ ਵੱਧ ਨਹੀਂ ਲੱਗਾ, ਕਿਉਂਕਿ ਮੈਨੂੰ ਜਿਹੜਾ ਸਮਾਂ ਦਿੱਤਾ ਗਿਆ ਸੀ ਮੇਰਾ 1.5 ਘੰਟੇ ਦਾ ਸਮਾਂ ਸੀ, 9:30 ਵਜੇ ਤੋਂ ਲੈ ਕੇ 11 ਵਜੇ ਤੱਕ। ਪਰ ਸੁਖਮਨੀ ਸਾਹਿਬ ਦਾ ਪਾਠ ਚਲੋ ਮੀਂਹ ਪੈਣ ਕਰਕੇ ਕੁਝ ਲੇਟ ਹੋ ਗਿਆ, 10 ਵਜੇ ਪਾਠ ਹੋਇਆ ਤੇ ਮੈਂ ਆਪਣਾ ਸਮਾਂ 11:30, 1.5 ਘੰਟਾ ਪੂਰਾ ਕਰ ਦਿੱਤਾ ਉਸ ਟਾਈਮ ਸਪੀਸ ਦੇ ਹਿਸਾਬ ਦੇ ਨਾਲ। ਸੋ ਇਸ ਕਰਕੇ ਦਾਸ ਜੇ ਕਿਸੇ ਨੂੰ ਲੱਗਿਆ ਹੋਵੇ ਵੱਧ ਸਮਾਂ ਲਾਤਾ ਤੇ ਮਾਫੀ ਚਾਹੁੰਦਾ ਮੈਂ, ਪਰ ਕਾਰਡ ਪੜ੍ਹ ਲਿਓ ਤੁਸੀਂ, ਉਹਦੇ ਤੇ 9:30 ਤੋਂ 11 ਵਜੇ ਦਾ ਸਮਾਂ ਸੀ। ਪਰ ਹੁਣ ਇਧਰੋਂ ਪਾਠ ਵੀ ਆਪਣਾ ਲੇਟ ਹੋਇਆ, ਓਨਾ ਸਮਾਂ ਦਾਸ ਨੇ ਲਾਇਆ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਰੋਮ ਰੋਮ ਕਰਕੇ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਪਣੀ ਗੋਦ ਵਿੱਚ ਬੈਠਣ ਦਾ ਤੇ ਕਥਾ ਕਹਾਣੀਆਂ ਕਹਿਣ ਸੁਣਨ ਦਾ ਬਲ ਬਖਸ਼ਿਆ। ਮਹਾਰਾਜ ਸਾਰਿਆਂ ਤੇ ਬਖਸ਼ਿਸ਼ ਕਰਨ। ਦਾਸ ਵੱਲੋਂ ਸਾਰਿਆਂ ਦਾ ਹੀ ਫਿਰ ਇੱਕ ਵਾਰ ਧੰਨਵਾਦ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦਾ ਦੇਹੋ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।